ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Punjabi vlog ਤੇ। ਅੱਜ ਤਰੀਕ ਹੈਗੀ ਹੈ ਜੀ 8 ਤੇ ਦਿਨ ਬੁੱਧਵਾਰ। ਧੁੱਪ ਬਹੁਤ ਸੋਹਣੀ ਨਿਕਲੀ ਅੱਜ, ਬਹੁਤ ਬਹੁਤ ਸੋਹਣਾ ਮੌਸਮ ਹੈਗਾ ਤੇ ਆਪਾਂ ਕਰ ਰਹੇ ਹਾਂ ਰਸੋਈ ਸਾਫ਼। ਤੇ ਟਾਈਮ ਹੈਗਾ ਜੀ 10:30 ਦਾ। ਜ਼ਿਆਦਾ ਠੰਡ ਦੇ ਵਿੱਚ ਤਾਂ ਸਫਾਈ ਵੀ ਨਹੀਂ ਹੁੰਦੀ। ਸੈਲਫ ਸਾਫ਼ ਕਰਕੇ ਆਪਾਂ ਫਿਰ ਚਾਹ ਬਣਾਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਜੇ ਬਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਕੱਪੜਾ ਨਹੀਂ ਸੀ ਵੱਜਿਆ। ਥੋੜ੍ਹੀ ਜਿਹੀ ਤੇਜ਼ ਕਰੀ ਹੈ ਤੇ ਵੀਡੀਓ ਬਹੁਤ ਲੰਮੀ ਬਣ ਜਾਂਦੀ ਜੇ ਸਾਰੀ ਰਸੋਈ ਦੀ ਸਫਾਈ ਤੁਹਾਨੂੰ ਦਿਖਾਉਂਦੇ ਤਾਂ। ਲਓ ਜੀ, ਆਪਾਂ ਚਾਹ ਧਰਤੀ ਇੱਧਰ। ਚਾਹ ਦੇ ਵਿੱਚ ਆਪਾਂ ਪਾਵਾਂਗੇ ਜਵੈਣ ਤੇ ਵੱਡੀ ਇਲਾਇਚੀ ਤੇ ਮੁਲੱਠੀ। ਤਿੰਨ ਚੀਜ਼ਾਂ ਆਪਾਂ ਸਰਦੀ ਦੇ ਵਿੱਚ ਚਾਹ ਦੇ ਵਿੱਚ ਪਾਉਣੇ ਆ। ਲਓ ਜੀ, ਚਾਹ ਤਿਆਰ ਹੈ, ਪੀਓ। ਲਾਈਕ ਜ਼ਰੂਰ ਕਰਿਓ ਵੀਡੀਓ ਨੂੰ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।